ਸਤਿ ਸ਼੍ਰੀ ਅਕਾਲ ਜੀ, ਲੇਖਾ ਜੋਖਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ।
ਦਵਿੰਦਰਜੀਤ ਸਿੰਘ ਦਰਸ਼ੀ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਲੇਖਾ ਜੋਖਾ ਪ੍ਰੋਗਰਾਮ ਤੁਹਾਡੀ ਕਚਹਿਰੀ ਵਿੱਚ ਅੱਜ ਫੇਰ ਲੈ ਕੇ ਹਾਜ਼ਰ ਹੋਏ ਹਾਂ ਦਰਸ਼ੀ ਭਾਜੀ।
ਜੀ
ਅੱਜ ਆਪਾਂ ਲੇਖਾ ਜੋਖਾ ਕਰਨਾ ਹੈਗਾ ਕਿਉਂਕਿ ਪਿਛਲੇ ਕੁਝ ਇੱਕ ਦੋ ਮਹੀਨਿਆਂ ਤੋਂ ਜਿਹੜੇ ਗ੍ਰਨੇਡ ਧਮਾਕੇ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਹੋ ਰਹੇ ਨੇ, ਕਿਉਂਕਿ ਪਹਿਲਾਂ ਪਹਿਲਾਂ ਤਾਂ ਪੁਲਿਸ ਨੇ ਇਹ ਸੋਚਿਆ, ਕਹਿਣ ਦੀ ਕੋਸ਼ਿਸ਼ ਕੀਤੀ, ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹ ਤਾਂ ਪਟਾਕਾ ਜੀ, ਇਹ ਤਾਂ ਜੀ ਫੂ ਟਿਊਬ ਦਾ ਪਟਾਕਾ ਪਿਆ, ਗੱਡੀ ਦੇ ਟਾਇਰ ਦਾ ਪਟਾਕਾ ਪਿਆ, ਪਰ ਅਸਲ ਦੇ ਵਿੱਚ ਕਹਾਣੀ ਜਦੋਂ ਬਾਅਦ ਚ ਆਈ, ਐਕਸਪੋਜ਼ ਹੋਏ, ਤਾਂ ਪੁਲਿਸ ਨੇ ਉਹ ਸੋਲਵ ਵੀ ਕਰ ਲਏ, ਭਾਵੇਂ ਕੁਝ ਸਮੇਂ 'ਚ ਕੀਤੇ।
ਜੀ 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 ਜੀ
ਪਰ ਇਹ ਜਿਹੜਾ ਹੈਗਾ ਕਿਉਂਕਿ ਸਾਡਾ ਪੰਜਾਬ ਗੁਆਂਢੀ ਜਿਹੜਾ ਮੁਲਕ ਆ ਪਾਕਿਸਤਾਨ ਆ, ਉਧਰੋਂ ਨਸ਼ਾ ਵੀ ਆਉਂਦਾ ਤੇ ਅਜਿਹੀਆਂ ਹਰਕਤਾਂ ਵੀ ਹੁੰਦੀਆਂ ਰਹਿੰਦੀਆਂ ਨੇ, ਤੇ ਪਰ ਫਿਰ ਵੀ ਹੁਣ ਜਿਹੜਾ ਰਾਤ ਹੋਇਆ ਘਟਨਾ ਵਾਪਰੀ ਆ, ਭਾਜਪਾ ਦੇ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਗ੍ਰਨੇਡ ਹਮਲਾ ਹੋਇਆ, ਤਾਂ ਪੁਲਿਸ ਨੇ ਬਾਰਾਂ ਘੰਟਿਆਂ ਦੇ ਵਿੱਚ ਸੋਲਵ ਵੀ ਕਰ ਲਿਆ ਦਰਸ਼ੀ ਭਾਜੀ।
ਜੀ ਜੀ
ਤਾਂ ਪਰ ਫਿਰ ਵੀ ਪੰਜਾਬ ਸਰਕਾਰ ਤੇ ਉਂਗਲਾਂ ਉੱਠ ਖੜੀਆਂ ਉਹਨਾਂ ਲੋਕਾਂ ਵੱਲੋਂ ਜਿਹੜੇ ਕਿ ਜਿਨ੍ਹਾਂ ਦੀਆਂ ਪਹਿਲਾਂ ਸਰਕਾਰਾਂ ਆਈਆਂ, ਉਦੋਂ ਕਤਲ ਵੀ ਹੋਏ ਆ ਇਸ ਤਰ੍ਹਾਂ ਦੇ ਜਿਹੜੇ ਅਨਨੋਨ ਨੇ ਵੱਡੇ ਵੱਡੇ ਆਗੂਆਂ ਦੇ, ਤੇ ਉਹ ਅਜੇ ਉਹਨਾਂ ਨੂੰ ਸੋਲਵ ਨਹੀਂ ਹੋ ਸਕੇ।
ਜੀ ਜੀ ਜੀ
ਉਹਨਾਂ ਨੇ ਲਾਅ ਐਂਡ ਆਰਡਰ ਦੀ ਸਥਿਤੀ ਤੇ ਜਿਹੜਾ ਹੈਗਾ ਭਗਵੰਤ ਮਾਨ ਦੀ ਸਰਕਾਰ ਤੇ ਉਂਗਲ ਚੁੱਕੀ ਆ ਔਰ ਪੰਜਾਬ ਪੁਲਿਸ ਤੇ ਚੁੱਕੀ ਆ।
ਜੀ।
ਇਹਦੇ ਬਾਰੇ ਆਪਾਂ ਚਰਚਾ ਕਰੀਏ।
ਪਰਮਿੰਦਰ ਜੀ, ਬੀਤੀ ਰਾਤ Jalandhar 'ਚ ਇੱਕ ਘਟਨਾ ਵਾਪਰੀ ਹੈ।
ਜੀ ਜੀ
ਬੀਜੇਪੀ ਦੇ ਸਾਬਕਾ ਪ੍ਰਧਾਨ ਤੇ ਪੰਜਾਬ ਦੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਤੇ
ਜੀ
ਬੰਬ ਨਾਲ ਹਮਲਾ ਕੀਤਾ ਗਿਆ।
ਗ੍ਰਨੇਡ ਨਾਲ ਜੀ
ਗ੍ਰਨੇਡ ਉਹਨਾਂ ਦੇ ਘਰ ਦੇ ਉੱਤੇ ਸਿੱਟਿਆ ਗਿਆ, ਪਰ ਇਹ ਖੁਸ਼ਕਿਸਮਤੀ ਹੈ
ਹਾਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ
ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜੀ।
ਬੇਸ਼ੱਕ ਉਹਨਾਂ ਦੇ ਘਰ ਦੇ ਸ਼ੀਸ਼ੇ ਟੁੱਟੇ ਆ, ਕੁਛ ਰਸੋਈ ਦੇ, ਕੁਛ ਹੋਰ ਨੁਕਸਾਨ ਹੋਇਆ, ਕੋਈ ਵਹੀਕਲ ਨੂੰ ਇੱਕ ਨੁਕਸਾਨ ਪਹੁੰਚਿਆ ਥੋੜ੍ਹਾ ਜਿਹਾ।
ਸ਼ੀਸ਼ੇ ਟੁੱਟ ਗਏ, ਹਾਂ
ਪਰ ਜਿਸ ਤਰ੍ਹਾਂ ਇਹ ਘਟਨਾਵਾਂ ਪਿਛਲੇ, ਜਿਵੇਂ ਤੁਸੀਂ ਦੱਸਿਆ ਵੀ ਪਿਛਲੇ ਡੇਢ ਦੋ ਮਹੀਨੇ ਤੋਂ ਇਹ ਘਟਨਾਵਾਂ ਵਾਪਰ ਰਹੀਆਂ ਨੇ, ਤੁਸੀਂ ਇਹ ਦੇਖੋ ਇਹਨਾਂ ਘਟਨਾਵਾਂ ਦੇ ਪਿੱਛੇ ਅਜਿਹੀਆਂ ਤਾਕਤਾਂ ਦਾ ਹੱਥ ਲੱਗ ਰਿਹਾ ਹੈ ਵੀ ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ
ਹੂੰ ਜੀ, ਮਨ ਜਿਹੜੀ ਹੈਗੀ ਆ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ।
ਜੀ ਜੀ ਵੀ ਇਹ ਆਪਸੀ ਲੋਕਾਂ ਦਾ ਆਪਸੀ ਟਕਰਾਓ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਪੁਲਿਸ ਦੇ ਉੱਤੇ ਅਟੈਕ ਹੋ ਰਹੇ ਨੇ।
ਹੂੰ
ਆਹ ਹੁਣ ਬੀਜੇਪੀ ਦੇ ਵੱਡੇ ਲੀਡਰ ਤੇ ਘਰ ਦੇ ਉੱਤੇ ਅਟੈਕ ਹੋਇਆ। ਪਰ ਇਹਨਾਂ ਸਾਰੀਆਂ ਘਟਨਾਵਾਂ ਪਿੱਛੇ ਜੇ ਆਪਾਂ ਦੇਖੀਏ ਕੋਈ ਵੀ ਮਾਲੀ ਜਾਨੀ ਨੁਕਸਾਨ ਨਹੀਂ ਹੋਇਆ,
ਜੀ। ਪਰ ਜਿਹੜੇ ਰਾਜਨੀਤਿਕ ਲੋਕਾਂ ਵੱਲੋਂ ਪੁਲਿਸ ਤੇ,
ਕਿਉਂਕਿ ਪਰ ਰਾਜਨੀਤਿਕ ਲੋਕ ਇਹਨੂੰ ਕਿਸ ਤਰ੍ਹਾਂ ਪੁਲਿਸ ਨੂੰ ਟਾਰਗੇਟ ਕਰ ਰਹੇ।
ਹਾਂ
ਉਹ ਬਿਲਕੁਲ ਵੀ ਇਹਨਾਂ ਨੂੰ ਸ਼ੋਭਦਾ ਨਹੀਂ, ਕਿਉਂਕਿ ਇਹ ਜਿਹੜੇ ਲੀਡਰ ਨੇ ਜਿਹੜੇ ਅੱਜ ਨੁਕਤਾਚੀਨੀ ਕਰ ਰਹੇ ਹੈ ਪੰਜਾਬ ਪੁਲਿਸ ਦੀ, ਇਹ ਪੰਜਾਬ ਪੁਲਿਸ ਦੇ ਸਹਾਰੇ ਹੀ ਪੰਜਾਬ ਦੇ ਵਿੱਚ ਲੀਡਰ ਬਣੇ ਹੋਏ ਨੇ।
ਜੀ। ਹੂੰ ਹੂੰ ਹਾਂ ਹੂੰ ਹਾਂ
ਇਹ ਕਿਸੇ ਤੋਂ ਕੋਈ ਲੁਕੀ ਛਿਪੀ ਗੱਲ ਨਹੀਂ ਵੀ ਇਹ ਲੀਡਰ
ਹੂੰ
ਪੰਜਾਬ ਪੁਲਿਸ ਦੇ ਸਿਕਿਉਰਿਟੀ ਅਫਸਰਾਂ ਤੋਂ ਬਗੈਰ ਆਪਦੇ ਘਰ ਦੇ ਵਿੱਚ ਵੀ ਸੁਰੱਖਿਅਤ ਨਹੀਂ ਹਨ।
ਹੂੰ ਹੂੰ
ਇਹ ਆਪਦੇ ਘਰਾਂ 'ਚ ਵੀ ਬਹਿੰਦੇ ਆ ਤਾਂ ਵੀ ਸਿਕਿਉਰਿਟੀ ਫੋਰਸ ਮੂਹਰੇ ਲਾ ਕੇ ਬਹਿੰਦੇ ਆ ਵੀ ਤੁਸੀਂ ਉੱਥੇ ਖੜ੍ਹ ਜਾਓ ਓਏ, ਜਿਹੜਾ ਘਰੇ ਆਊਗਾ ਉਹਦੀ ਤਲਾਸ਼ੀ ਲਏ ਤੋਂ ਬਗੈਰ।
ਹੂੰ ਜੀ। ਜਿਵੇਂ ਜਿਵੇਂ ਹਾਂ ਭਾਜਪਾ ਦਾ ਪ੍ਰਧਾਨ ਆ ਸੁਨੀਲ ਜਾਖੜ ਆ, ਜਿਹੜਾ ਕਿ ਲੰਬੇ ਸਮੇਂ ਤੋਂ ਸਾਇਲੈਂਟ ਹੈ ਸੀਗਾ, ਤੇ ਉਹ ਉਹ ਬੋਲਿਆ।
ਜੀ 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 ਜੀ
ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਹੁਣੀ ਜਿਹੜੇ ਹੈਗੇ ਆ ਬੋਲਦੇ ਆ, ਤੇ ਪਰ ਜਿਹੜਾ ਹੈਗਾ ਇਹ ਹੋਰ ਮੰਦਭਾਗੀ ਗੱਲ ਹੋ ਜਾਂਦੀ ਆ।
ਜੀ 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 ਜੀ
ਇੱਕ ਤਾਂ ਹੈਗੀ ਹੈਗੀ ਆ ਮੰਦਭਾਗੀ ਜਿਹੜੀ ਇਹ ਘਟਨਾਵਾਂ ਵਾਪਰ ਰਹੀਆਂ ਨੇ, ਜਦੋਂ ਜਦੋਂ ਅਜਿਹੇ ਲੋਕ ਪੁਲਿਸ ਨੂੰ ਸ਼ਾਬਾਸ਼ ਦੇਣ ਲਈ ਉਹਨਾਂ ਦੇ ਉਹਨਾਂ ਦੇ ਟੀਕਾ ਟਿੱਪਣੀਆਂ ਕਰਨ ਤੇ ਔਰ ਉਹਨਾਂ ਦਾ ਮਨੋਬਲ ਡਿੱਗਦਾ ਵਾ, ਕਿਉਂਕਿ ਮਨੋਬਲ ਟੁੱਟਦਾ ਵਾ ਜਿਨ੍ਹਾਂ ਨੇ ਸਾਡੀ ਸੁਰੱਖਿਆ ਕਰਨੀ ਆ।
ਬਿਲਕੁਲ ਗਲਤ ਹੈ। ਜੀ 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 ਜੀ
ਪਰ ਪੁਲਿਸ ਨੇ ਜਿਹੜਾ ਹੈਗਾ ਡੀਜੀਪੀ ਲਾਅ ਐਂਡ ਆਰਡਰ ਨੇ ਬਾਰਾਂ ਘੰਟਿਆਂ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਜਿਹੜੀ ਪ੍ਰੈਸ ਕਾਨਫਰੰਸ ਕਰਤੀ, ਜਿਹੜਾ ਸੋਲਵ ਕਰਕੇ ਬਾਰਾਂ ਘੰਟਿਆਂ ਦੇ ਵਿੱਚ।
ਜੀ ਜੀ ਉਹ ਥ੍ਰੀ ਵੀਲਰ ਜਿਹਦੇ ਉੱਤੇ ਆਏ ਉਹ ਹਮਲਾਵਰ ਬੰਬ ਸੁੱਟ ਕੇ ਗਏ, ਉਹਨਾਂ ਨੂੰ ਫੜ ਲਿਆ ਗਿਆ।
ਹਾਂ ਹਾਂ
ਦੋ ਦੋਸ਼ੀ ਜਿਹੜੇ ਉਸ ਕੇਸ ਨਾਲ ਸੰਬੰਧਿਤ ਸੀ ਫੜ ਲਏ ਗਏ।
ਹੂੰ
ਇਹ ਵੀ ਅਰਪਿਤ ਸ਼ੁਕਲਾ ਹੋਰਾਂ ਨੇ, ਪਰਮਿੰਦਰ ਜੀ, ਸਾਰਿਆਂ ਨੇ ਸੁਣਿਆ ਹੀ ਹੈ ਵੀ ਉਹਨਾਂ ਨੇ ਉਹਨਾਂ ਦੇ ਸਰਗਣਾ ਦਾ ਵੀ ਨਾਂ ਲੋਕਾਂ ਦੇ ਸਾਹਮਣੇ ਲੈ ਆਂਦਾ ਵੀ ਇਹ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ।
ਹੂੰ ਜੀ ਸਾਹਮਣੇ ਲੈ ਆਂਦਾ ਵੀ ਕੌਣ ਆ।
ਫਿਰ ਉਹਨਾਂ ਦੀ ਤਾਰ ਉਹਨਾਂ ਦੀ ਤਾਰ ਵੀ ਬੀਜੇਪੀ ਨਾਲ ਜੋੜੀ ਗਈ ਹੈ, ਜਿਹੜੇ ਕਿ ਆਮ ਲੀਡਰ ਕਹਿ ਰਹੇ ਨੇ ਵੀ ਲਾਰੈਂਸ ਬਿਸ਼ਨੋਈ ਜਿਹੜਾ ਕਿ ਸਾਬਰਮਤੀ ਜੇਲ੍ਹ 'ਚ ਇਸ ਸਮੇਂ ਬੈਠਾ, ਪਹਿਲਾਂ ਤਿਹਾੜ ਜੇਲ੍ਹ 'ਚ ਬੈਠ ਕੇ ਉਹ ਜੇਲ੍ਹ ਦੇ ਅੰਦਰੋਂ ਹੀ ਉਹ ਆਪਦਾ ਆਪਦਾ ਗੈਂਗ ਚਲਾ ਰਿਹਾ, ਵਾਰਦਾਤਾਂ ਨੂੰ ਅੰਜਾਮ ਦਵਾ ਰਿਹਾ।
ਹੂੰ ਬੀਜੇਪੀ ਨਾਲ ਜੋੜਦੀ ਹੈ। ਹਾਂ ਜੀ, ਗੁਜਰਾਤ ਦੇ ਵਿੱਚ, ਹਾਂ, ਜਿੱਥੇ ਬੀਜੇਪੀ ਦੀ ਸਰਕਾਰ ਆ। ਹਾਂ
ਉਹ ਹੁਣ ਸਾਬਰਮਤੀ ਜੇਲ੍ਹ 'ਚ ਬਹਿ ਕੇ ਸਾਰਾ ਉੱਥੇ ਤੁਸੀਂ ਦੇਖੋ ਵੀ ਵੀਡੀਓ ਕਾਲਾਂ, ਉਹ ਵੀਡੀਓ ਕਾਲਾਂ ਤੇ ਗੱਲ ਕਰਦਾ।
ਹੂੰ ਹਾਂ ਅਮਨ ਅਰੋੜਾ ਨੇ ਭਾਜੀ ਜਿਹੜੇ ਮੰਤਰੀ ਨੇ ਪੰਜਾਬ ਦੇ, ਉਹਨੇ ਪ੍ਰੈਸ ਕਾਨਫਰੰਸ, ਪ੍ਰਧਾਨ ਵੀ ਨੇ ਭਾਜਪਾ ਦੇ, ਕੱਟ ਦਿਓ ਭਾਜਪਾ ਪੈਚ।
ਜੀ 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 ਜੀ
ਅਮਨ ਅਰੋੜਾ ਭਾਜੀ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਵੀ ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਬੀਜੇਪੀ ਤੇ ਸਿੱਧਾ ਦੋਸ਼ ਲਾਇਆ ਵੀ ਜਿਹੜੀ ਬੀਜੇਪੀ ਇਹਦੇ ਪਿੱਛੇ ਉਹਦਾ ਹੱਥ ਆ, ਕਿਉਂ ਤੇ ਹਾਂਜੀ ਕਿਉਂਕਿ ਬੀਜੇਪੀ ਜਿਹੜੀ ਹੈਗੀ ਆ ਵੀ ਜਿਹੜੀ ਬੀਜੇਪੀ ਦੀ ਸ਼ਾਸਕ ਗੁਜਰਾਤ ਜਿਹੜੀ ਗਵਰਨਮੈਂਟ ਆ ਉੱਥੇ, ਤੇ ਔਰ ਉੱਥੇ ਸਾਬਰਮਤੀ ਜੇਲ੍ਹ ਦੇ ਵਿੱਚ ਉਹਨਾਂ ਨੇ ਕਿਹਾ ਲਾਰੈਂਸ ਬਿਸ਼ਨੋਈ ਨੂੰ ਪ੍ਰੋਟੈਕਸ਼ਨ ਦਿੱਤੀ ਹੋਈ ਆ, ਜਿਹੜਾ ਕਿ ਵੀਡੀਓ ਕਾਲਾਂ ਕਰਕੇ ਜਿਹੜਾ ਕਿ ਉੱਥੋਂ ਦਾ ਜਿਹੜਾ ਪਾਕਿਸਤਾਨ ਦਾ ਸ਼ਹਿਜ਼ਾਦ ਭੱਟੀ ਆ ਜਿਹੜਾ ਹੈਗਾ, ਉਹਦੇ ਨਾਲ ਵੀਡੀਓ ਕਾਲ ਕਰਦਾ, ਜਿਹੜਾ I S I ਦੇ ਇਸ਼ਾਰੇ ਤੇ ਚੱਲਦਾ, ਇਸ ਕਰਕੇ ਉਧਰ ਜਿਹੜਾ ਰਿੰਦਾ ਵੀ ਬੈਠਾ ਵਾ ਪਾਕਿਸਤਾਨ ਦੇ ਵਿੱਚ, ਉਹ ਇਕੱਠੇ ਨੇ ਤੇ ਉਹਨਾਂ ਨੇ ਜਿਹੜੀਆਂ ਕਾਰਵਾਈਆਂ ਨੂੰ ਅੰਜਾਮ ਦੇ ਰਹੇ ਨੇ।
ਜੀ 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 ਸ਼ਰੇਆਮ ਦੋਸ਼ ਲਾਇਆ ਉਹਨਾਂ ਨੇ। ਬਿਲਕੁਲ ਜੀ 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 ਜੀ
ਭਾਵੇਂ ਕਿ ਉਹਨੇ ਇਹ ਵੀ ਕਿਹਾ ਵੀ ਜਿਹੜਾ ਸ਼ਹਿਜ਼ਾਦ ਭੱਟੀ ਆ ਉਹਨੇ ਯੂਟਿਊਬਰ ਤੇ ਵੀ ਹਮਲਾ ਕਰਾਇਆ ਸੀ ਤੇ ਔਰ ਲਾਰੈਂਸ ਬਿਸ਼ਨੋਈ ਨਾਲ ਵੀਡੀਓ ਕਾਲਾਂ ਕੀਤੀਆਂ ਤੇ ਔਰ ਲਾਰੈਂਸ ਜਦੋਂ ਬਾਬਾ ਸਦੀਕੀ ਮਾਰਿਆ, ਜਿਹੜੇ ਕਿ ਜਿਸ ਨੇ ਬਾਬਾ ਸਦੀਕੀ ਮਾਰਿਆ ਜਸ਼ਾਨ ਅਖਤਰ, ਉਹ ਜਿਹੜਾ ਹੈਗਾ ਮੁੱਖ ਸਰਗਨਾ ਜਿਹੜੀ ਪੰਜਾਬ ਦੇ ਵਿੱਚ ਜਿਹੜਾ ਗ੍ਰਨੇਡ ਧਮਾਕਾ ਮਨੋਰੰਜਨ ਕਾਲੀਏ ਦੇ ਘਰ ਤੇ ਕੀਤਾ ਗਿਆ ਵਾ, ਤੇ ਜਿਹੜਾ ਉਹ ਅਖਤਰ ਨਾਮ ਦਾ ਜਿਹੜਾ ਗੈਂਗਸਟਰ ਆ ਉਹ ਲਾਰੈਂਸ ਬਿਸ਼ਨੋਈ ਦਾ ਰਾਈਟ ਹੈਂਡ ਆ, ਕਿਉਂਕਿ ਲਾਰੈਂਸ ਬਿਸ਼ਨੋਈ ਨੇ ਅਖਤਰ ਤੋਂ ਹੀ ਜਿਹੜਾ ਬਾਬਾ ਸਦੀਕੀ ਸਲਮਾਨ ਖਾਨ ਦਾ ਜਿਹੜਾ ਨਜ਼ਦੀਕੀ ਦਾ ਕਤਲ ਕਰਵਾਇਆ ਸੀ, ਉਹ ਵਾਂਟਡ ਆ, ਜਿਹੜੀ ਕਿ ਪੂਰਾ ਖੁਲਾਸਾ ਕਰ ਦਿੱਤਾ ਗਿਆ ਤੇ ਉਧਰੋਂ।
ਜੀ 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 ਸ਼ਾਨ ਅਖਤਰ, ਜੀ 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 ਜੀ। ਪਰ ਇਸ ਦੇ ਬਾਵਜੂਦ ਸਾਰਾ ਕੁਝ ਇਹਨਾਂ ਲੀਡਰਾਂ ਦੇ ਸਾਹਮਣੇ ਹੈ,
ਜੀ ਜੀ
ਫਿਰ ਪੰਜਾਬ ਪੁਲਿਸ ਨੂੰ ਟਾਰਗੇਟ ਕਰਨਾ ਇਹ ਇੱਕ ਚੰਗੀ ਗੱਲ ਨਹੀਂ ਹੈ।
ਜੀ ਜੀ
ਜਿਸ ਦੇ ਤੁਸੀਂ, ਮੈਂ ਫਿਰ ਉੱਥੇ ਹੀ ਆਉਣਾ ਵੀ ਜਿਸ ਦੀ ਜਿਸ ਦੇ ਸਹਾਰੇ ਤੁਸੀਂ ਲੋਕਾਂ ਦੇ ਲੀਡਰ ਬਣੇ ਹੋਏ ਹੋ, ਬੜੇ ਤੁਸੀਂ ਪ੍ਰੈਸ ਕਾਨਫਰੰਸਾਂ ਕਰਦੇ ਹੋ, ਬੜੇ ਤੁਸੀਂ ਦਾਅਵੇ ਕਰਦੇ ਹੋ, ਪਰ ਉਹਨਾਂ ਸਿਕਿਉਰਿਟੀ ਫੋਰਸ ਦੇ ਅਧਿਕਾਰੀਆਂ ਤੋਂ ਬਗੈਰ ਤੁਸੀਂ ਘਰਾਂ 'ਚ ਨਹੀਂ ਵੜਦੇ ਆਪਦੇ।
ਜੀ ਜੀ ਦਰਸ਼ੀ ਭਾਜੀ, ਜਿਵੇਂ ਹੁਣ ਘਟਨਾ ਵਾਪਰ ਰਹੀ ਹੈ।
ਮੈਂ ਵਾਰੀ-ਵਾਰੀ ਇਹੀ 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 ਤਾਂ ਮੈਂ ਕਹਿ ਰਿਹਾ ਵੀ ਇਹਨਾਂ ਲੀਡਰਾਂ ਨੂੰ ਸੰਕੋਚ ਕਰਨਾ ਚਾਹੀਦਾ ਆਪਦੀ ਸੁਰੱਖਿਆ ਫੋਰਸ ਦੇ ਖਿਲਾਫ ਬੋਲਣ ਤੇ, ਜਿਹੜੀ ਸੁਰੱਖਿਆ ਫੋਰਸ ਦੇਸ਼ ਭਰ ਦੇ ਵਿੱਚ ਮਸ਼ਹੂਰ ਹੈ ਵੀ ਜੇਕਰ ਇਹਨਾਂ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਪੰਜਾਬ ਪੁਲਿਸ ਦੀਆਂ, ਐਵੇਂ ਨਹੀਂ ਦਿੱਤੀਆਂ ਜਾਂਦੀਆਂ, ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਕਿਹੋ ਜਿਹੇ ਕਾਲੇ ਦੌਰ ਦੇ ਵਿੱਚੋਂ ਸਾਨੂੰ ਕੱਢ ਕੇ ਲੈ ਕੇ ਆਏ
ਜੀ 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 ਹਾਂਜੀ ਹੂੰ ਹਾਂ, ਉਹਨਾਂ ਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ। ਹੂੰ ਹੂੰ ਜੀ ਹੂੰ ਹੂੰ ਜੀ ਦਰਸ਼ੀ ਦਰਸ਼ੀ ਭਾਜੀ, ਕਾਲੇ ਦੇਖੋ ਦੇਖੋ ਲੋਕਾਂ ਦੇ ਵਿੱਚ ਉਹੀ ਜਿਹੜਾ ਹੈਗਾ ਮਾਹੌਲ ਆ, ਜਿਹੜਾ ਕਿ ਅਮਨ ਅਰੋੜਾ ਨੇ ਵੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਕਿਉਂਕਿ ਬੀਜੇਪੀ ਪੰਜਾਬ ਦੇ ਵਿੱਚ ਆਪਣਾ ਜਿਹੜਾ ਹੈਗਾ ਸਰਕਾਰ ਬਣਾਉਣ ਲਈ ਉਤਾਵਲੀ ਹੈ ਅਜਿਹੀ ਘਟਨਾਵਾਂ ਨੂੰ ਅੰਜਾਮ ਦੇ ਕੇ, ਕਿਉਂਕਿ ਜਿਵੇਂ ਹੁਣ ਦੇਖੋ ਲੋਕਾਂ ਨੇ ਕਾਲੇ ਦਿਨ ਦੇਖੇ ਹੋਏ ਆ, ਜਿਵੇਂ ਆਪਾਂ ਤੁਸੀਂ ਗੱਲ ਕੀਤੀ ਆ ਉੱਨੀ ਸੌ ਚੁਰਾਸੀ ਅੱਸੀ ਵੇਲੇ ਤੋਂ ਸਟਾਰਟ ਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਬਹੁਤ ਕਤਲੇਆਮ ਦਾ ਦੌਰ ਵਾਪਰਿਆ, ਪੰਜਾਬ ਪੁਲਿਸ ਦੇ ਜਵਾਨ ਵੀ ਸ਼ਹੀਦ ਹੋਏ, ਲੋਕਾਂ ਦੇ ਜਿਹੜੇ ਪੁੱਤ ਵੀ ਜਿਹੜੇ ਹੈਗੇ ਆ ਨੌਜਵਾਨਾਂ ਦਾ, ਉਹਨਾਂ ਨੂੰ ਵੀ ਅਸੀਂ ਇਹੀ ਕਹਾਂਗੇ ਜਿਹੜੀ ਭਰਾ ਮਾਰੋ ਜੰਗ ਜਿਹੜੀ ਹੋਈ ਆ ਤੇ
ਜੀ। ਬਹੁਤ ਨੌਜਵਾਨ ਵੀ ਸ਼ਹੀਦ ਹੋਏ, ਬਹੁਤ ਨੌਜਵਾਨ ਨਜਾਇਜ਼ ਕਤਲ ਕੀਤੇ ਗਏ, ਪਰ ਪਰ ਇਹ ਭਰਾ ਮਾਰੂ ਜੰਗ ਇਹਨਾਂ ਲੀਡਰਾਂ ਦੀ ਦੇਣ ਹੈ।
ਜੀ ਤੇ ਪਰ ਉਹ ਨਹੀਂ ਚਾਹੁੰਦੇ ਉਹ
ਪੰਜਾਬ ਦੇ ਲੋਕ ਨਹੀਂ ਚਾਹੁੰਦੇ ਇਹ ਗੱਲ। ਪੰਜਾਬ ਦੇ ਆਪਾਂ ਵਾਰੀ-ਵਾਰੀ ਇੱਧਰ ਆਉਂਦੇ ਆ, ਪੰਜਾਬ ਦੇ ਲੋਕ ਹਿੰਦੂ ਸਿੱਖਾਂ 'ਚ ਕੋਈ ਵੀ ਇੱਦਾਂ ਦਾ ਮਾਹੌਲ ਨਹੀਂ ਹੈ, ਸਦੀਆਂ ਤੋਂ ਅਸੀਂ ਇਕੱਠੇ ਰਹਿੰਦੇ ਆ ਰਹੇ ਹਾਂ।
ਜੀ, ਪਰ ਪਰ ਜੇਕਰ ਜਿਵੇਂ ਜਿਹੜੇ ਹੋਰ ਮਾਮਲਾ ਜਿਵੇਂ ਹੋਰ ਮਾਮਲਾ ਜਿਹੜਾ ਹੈਗਾ ਪੇਚੀਦਾ ਹੋ ਜਾਂਦਾ ਜਦੋਂ ਭਾਜਪਾ ਦੇ ਦੋਸ਼ ਲੱਗਦੇ ਨੇ, ਉਹਨਾਂ ਦੇ ਜਿਹੜੇ ਗੁਜਰਾਤ ਜੇਲ੍ਹ 'ਚ ਬੈਠੇ ਨੇ, ਲਾਰੈਂਸ ਬਿਸ਼ਨੋਈ ਨੂੰ ਜਿਹੜਾ ਪ੍ਰੋਟੈਕਸ਼ਨ ਦੇ ਰਹੇ ਨੇ, ਉਹਦੀਆਂ ਪਾਕਿਸਤਾਨ ਦੇ ਵਿੱਚ ਲਿੰਕ ਹੋਣੇ, ਫਿਰ ਪੰਜਾਬ ਦੇ ਵਿੱਚ ਧਮਾਕੇ ਹੋਣੇ, ਤਾਂ ਉਹਦੇ ਨਾਲ ਜਿਹੜਾ ਹੈਗਾ ਕਿਤੇ ਨਾ ਕਿਤੇ ਇਹ ਤਾਂ ਨਹੀਂ ਕਿਤੇ ਵੀ ਜਿਵੇਂ ਪੰਜਾਬ ਦਾ ਹਿੰਦੂ ਡਰ ਕੇ ਜਿਹੜਾ ਹੈਗਾ ਉਹ ਇੱਕ ਪਾਸੇ ਜਿਹੜਾ ਹੋ ਜਾਵੇ, ਜਿਹੜੀ ਦੋ ਹਜ਼ਾਰ ਸਤਾਈ ਦਾ ਮਾਹੌਲ ਸਿਰਜਣ ਨੂੰ, ਤੇ ਜਿੰਦੀ ਕਿ ਸਿਆਸੀ ਮਾਹਰਾਂ ਦੇ ਅਨੁਸਾਰ ਤਾਂ ਇਹੀ ਆ, ਪਰ ਆਪਾਂ ਇਹ ਜੀ
ਪਰ ਪਰਮਿੰਦਰ ਜੀ, ਇਹ ਕਿਸੇ ਨੂੰ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ।
ਜੀ
ਪੰਜਾਬ ਦੇ ਲੋਕ ਜਜ਼ਬਾਤੀ ਜ਼ਰੂਰ ਨੇ, ਇਹ ਠੀਕ ਹੈ, ਇਹਨਾਂ ਨੂੰ ਜਜ਼ਬਾਤੀ ਕਰਕੇ ਵੋਟ ਲੈ ਲਈ ਜਾਂਦੀ ਹੈ, ਇਹ 'ਚ ਕੋਈ ਸ਼ੱਕ ਨਹੀਂ।
ਜੀ ਹੂੰ ਜੀ
ਪਰ ਜਿਹੜੀ ਆਪਸੀ ਹਿੰਦੂ ਸਿੱਖਾਂ ਦੀ, ਮੁਸਲਮਾਨਾਂ ਦੀ, ਈਸਾਈਆਂ ਦੀ ਇੱਥੇ ਸਾਂਝ ਹੈ, ਉਹ ਜੱਗ ਜ਼ਾਹਰ ਹੈ।
ਜੀ
ਇੰਨੇ ਕਾਲੇ ਦੌਰ ਆਏ, ਇੰਨਾ ਮਾੜਾ ਮਾਹੌਲ ਬਣਾਇਆ ਗਿਆ ਪੰਜਾਬ ਦੇ ਵਿੱਚ, ਪਰ ਉਹ ਸਾਂਝ ਅੱਜ ਵੀ ਬਰਕਰਾਰ ਹੈ ਤੇ ਇਹ ਬਰਕਰਾਰ ਰਹੇਗੀ।
ਹੂੰ ਭਾਜੀ ਆਪਾਂ ਜੇ ਨਹੀਂ ਨਹੀਂ ਪਰ Delhi ਜਿਹੜੀ ਹੈਗੀ ਆ, Delhi ਦੇ ਵਿੱਚ ਚਾਹੇ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਆ, ਚਾਹੇ ਭਾਜਪਾ ਦੀ ਰਹੀ ਆ, Delhi ਜਿਹੜੀ ਹੈਗੀ ਆ ਪੰਜਾਬ ਦੀ ਵੈਰੀ ਆ ਹਮੇਸ਼ਾ ਹੀ, ਕਿਉਂਕਿ ਪੰਜਾਬ ਪੰਜਾਬ ਦੇ ਵਿੱਚ ਪੰਜਾਬ ਨੂੰ ਦੇਖੋ, ਪੰਜਾਬ ਨੂੰ ਦਰਸ਼ੀ ਭਾਜੀ ਕਦੇ ਖਾਲਿਸਤਾਨੀ ਦਾ ਖਿਤਾਬ ਦਿੱਤਾ ਦੇ ਦਿੱਤਾ ਜਾਂਦਾ ਵੀ ਇਹਦੇ ਪਾਕਿਸਤਾਨ ਨਾਲ ਲਿੰਕ ਨੇ, ਕਿ ਸਿਰਫ ਪੰਜਾਬ ਦਾ ਇਹੀ ਕਸੂਰ, ਕਿਉਂਕਿ ਉਹ ਲਹਿੰਦੇ ਪੰਜਾਬ ਦੇ ਨਾਲ ਉਹਨਾਂ ਦੀ ਬੋਲੀ ਸਾਂਝੀ ਹੈ, ਉਹਨਾਂ ਦੀ ਬੋਲੀ ਇੱਕ ਆ, ਕਿਉਂਕਿ ਉਹ ਦੇਸ਼ ਦੀਆਂ ਜਿਹੜੀਆਂ ਉਸ ਸਮੇਂ ਦੀਆਂ ਘਟਨਾ ਘਟੀਆਂ ਰਾਜਨੀਤਿਕਾਂ ਨੇ ਜਿਹੜੇ ਬੁਖਾਰ ਦਿੱਤੇ ਨੇ, ਪਰ ਉਹਨਾਂ ਦਾ ਕੀ ਕਸੂਰ?
ਇਹ ਇਹਨਾਂ ਲੋਕਾਂ ਨੂੰ ਨਾ ਸਮਝ ਲੈਣਾ ਚਾਹੀਦਾ। ਪਰਮਿੰਦਰ ਜੀ, ਜੀ ਜੀ ਜੀ
ਜੇਕਰ ਦੇਖਿਆ ਜਾਵੇ ਪੰਜਾਬ ਦੇ ਵਿੱਚ ਹੀ ਕਿਉਂ ਨਸ਼ਾ ਆ ਰਿਹਾ ਪਾਕਿਸਤਾਨ ਵੱਲੋਂ, ਪੰਜਾਬ ਦੇ ਵਿੱਚ ਹੀ ਪਾਕਿਸਤਾਨ ਵੱਲੋਂ ਕਿਉਂ ਹਥਿਆਰ ਆ ਰਹੇ ਨੇ? ਕਿਉਂਕਿ ਪੰਜਾਬ ਦੀ ਸਰਹੱਦ ਲੱਗਦੀ ਆ, ਪਰ ਕਿਉਂਕਿ ਸਰਹੱਦ ਤਾਂ ਗੁਜਰਾਤ ਨਾਲ ਵੀ ਲੱਗਦੀ ਆ ਪਾਕਿਸਤਾਨ ਦੀ, ਸਰਹੱਦ ਤਾਂ ਰਾਜਸਥਾਨ ਨਾਲ ਵੀ ਲੱਗਦੀ ਆ, ਉੱਥੇ ਕਿਉਂ ਨਹੀਂ?
ਜੀ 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 ਜੀ
ਵੱਡਾ ਸਵਾਲ ਖੜਾ ਹੁੰਦਾ, ਕਿਉਂਕਿ ਪੰਜਾਬ ਨੂੰ ਟਾਰਗੇਟ ਕਰਨਾ, ਪੰਜਾਬ ਦੇ ਵਿੱਚ ਡਿਸਟਰਬ ਰੱਖਣਾ ਮਾਹੌਲ, ਪੰਜਾਬ ਜਿਹੜਾ ਸੋਨੇ ਦੀ ਚਿੜੀ ਕਹਾਇਆ ਜਾਂਦਾ ਸੀ ਕਿਸੇ ਸਮੇਂ, ਉਸ ਨੂੰ ਕਰਜ਼ਈ ਕਰ ਦਿੱਤਾ ਗਿਆ, ਉਸ ਸਮੇਂ ਜਿਹੜਾ ਕਰਜ਼ੇ ਕਰਜ਼ੇ ਥੱਲੇ ਗੋਹੇ ਦੀ ਚਿੜੀ ਵਰਗਾ ਕਰ ਦਿੱਤਾ ਗਿਆ।
ਜੀ ਪਰਮਿੰਦਰ ਜੀ, ਪੰਜਾਬ ਜਿਹੜਾ ਕਿ ਹੁਣ ਇੱਕ ਚੰਗੇ ਰਾਹ ਦੇ ਚੰਗੇ ਰਸਤੇ ਤੁਰ ਪਿਆ, ਭਗਵੰਤ ਮਾਨ ਸਰਕਾਰ ਨੂੰ ਬੇਸ਼ੱਕ ਉਹ ਪੂਰੇ ਆਪਾਂ ਨੰਬਰ ਨਹੀਂ ਦੇ ਸਕਦੇ, ਪਰ ਇਸ ਗੱਲ ਦੇ ਬਾਵਜੂਦ ਵੀ ਕਿੰਨੇ ਕੁ ਪੰਜਾਬ ਕੋਲੇ ਸਾਧਨ ਹੈ,
ਜੀ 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 ਹੂੰ ਹੂੰ ਜੀ
ਉਸ ਸਾਧਨਾਂ ਦੇ ਅਧੀਨ ਜਿਸ ਤਰ੍ਹਾਂ ਇਸ ਸਮੇਂ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਤੁਸੀਂ ਇਹ ਦੇਖੋ ਵੀ ਸਾਰੇ ਅਧਿਕਾਰੀ ਸਿਵਲ ਵੀ, ਪੰਜਾਬ ਪੁਲਿਸ ਤਾਂ ਚੌਵੀ ਘੰਟੇ ਲਈ ਕੰਮ ਕਰ ਰਹੀ ਹੈ।
ਜੀ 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 ਹਾਂ, ਯੁੱਧ ਨਸ਼ਿਆਂ ਵਿਰੁੱਧ ਵੀ ਇੱਕ ਮੁਹਿੰਮ ਆ।
ਐਡੀ ਵੱਡੀ ਮੁਹਿੰਮ ਚਲਾਈ ਹੋਈ ਹੈ, ਮਤਲਬ ਨਸ਼ਿਆਂ ਵਾਲੇ ਵਪਾਰੀ ਤਾਂ ਉਖੜ ਗਏ ਆ।
ਜੀ।
ਬੇਸ਼ੱਕ ਕਹੀ ਜਾਓ ਜੀ ਵੱਡੇ ਨਹੀਂ ਫੜੇ ਗਏ, ਮਗਰਮੱਛ ਨਹੀਂ ਫੜੇ ਗਏ, ਆਪਾਂ ਕਹਿ ਲਓ, ਪਰ ਨਸ਼ਿਆਂ ਦੀ ਲੜੀ ਟੁੱਟ ਗਈ ਆ ਹੁਣ।
ਹਾਂ ਜੀ।
ਸਪਲਾਈ ਲਾਈਨ ਜਿਹੜੀ ਕਹਿੰਦੇ ਸੀ ਨਾ, ਉਹ ਟੁੱਟ ਗਈ ਆ, ਤਹਿਸ ਨਹਿਸ ਹੋ ਗਈ ਆ।
ਹੂੰ ਹੂੰ
ਕਿਉਂਕਿ ਕਿਹਦੇ ਸਹਾਰੇ?
ਜੀ
ਪੰਜਾਬ ਪੁਲਿਸ ਦੇ ਸਹਾਰੇ।
ਹੂੰ
ਉਸ ਪੰਜਾਬ ਪੁਲਿਸ ਨੂੰ ਆਪਾਂ ਸ਼ਾਬਾਸ਼, ਜੇ ਕਿਤੇ ਗਲਤ ਨੇ ਬਿਲਕੁਲ ਉਹਨਾਂ ਨੂੰ ਨਹੀਂ ਨਹੀਂ ਜੇ ਜਿੱਥੇ ਕਿਤੇ ਗਲਤ ਹੈ ਉਹਨਾਂ ਨੂੰ ਜ਼ਰੂਰ ਆਪਾਂ ਨੂੰ ਕੰਟਰੋਲ ਕਰਨਾ ਚਾਹੀਦਾ।
ਵਿੱਚ ਕੁਝ ਕਾਲੀਆਂ ਭੇਡਾਂ ਹੁੰਦੀਆਂ ਨੇ, ਉਹਨਾਂ ਨੂੰ ਸਜ਼ਾ। ਜੀ
ਪਰ ਜਿੱਥੇ ਕਿ ਹੁਣ ਅੱਜ ਚੌਵੀ ਚੌਵੀ ਘੰਟੇ ਮੁਲਾਜ਼ਮ ਡਿਊਟੀ ਦੇ ਕੇ ਜਿਹੜਾ ਕਿ ਕੋਹੜ, ਜਿਹੜੀ ਬਦਨਾਮੀ ਸਦੀਆਂ ਤੋਂ ਪੰਜਾਬ ਸਿਰ ਥੋਪੀ ਗਈ ਸੀ, ਉਹਨੂੰ ਖਤਮ ਕਰਨ ਲਈ ਦਿਨ ਰਾਤ ਜੇ ਕੋਈ ਮਿਹਨਤ ਕਰ ਰਿਹਾ, ਇਹ ਪੋਲੀਟੀਕਲ ਲੀਡਰ ਨਹੀਂ ਕਰ ਰਹੇ, ਸਿਰਫ ਤੇ ਸਿਰਫ ਪੰਜਾਬ ਪੁਲਿਸ ਕਰ ਰਹੀ ਹੈ ਤੇ ਜਾਂ ਭਗਵੰਤ ਮਾਨ ਸਰਕਾਰ ਦੇ ਮੰਤਰੀ ਤੇ MLA ਲੱਗੇ ਹੋਏ ਆ।
ਜੀ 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 ਜੀ
ਜੇ ਆਪਾਂ ਕਹੀਏ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੂੰ ਵੀ ਇਹ ਸੋਚਣਾ ਚਾਹੀਦਾ, ਇਹਨਾਂ ਦਾ ਸਾਥ ਦੇਣਾ ਚਾਹੀਦਾ।
ਜੀ
ਜਿੱਡੀ ਵੱਡੀ ਮੁਹਿੰਮ ਹੈ ਇਸ ਸਮੇਂ, ਇਹ ਵੀ ਇੱਕ ਆਮ ਆਦਮੀ ਪਾਰਟੀ ਸਰਕਾਰ ਦਾ ਇਤਿਹਾਸਕ ਫੈਸਲਾ।
ਜੀ ਇਤਿਹਾਸਿਕ ਆ, ਕਿਉਂਕਿ ਦੇਸ਼ ਦੇ ਵਿੱਚ ਪਹਿਲੀ ਵਾਰ ਇਹ ਜੀ।
ਇੰਨੇ ਕਦੇ ਵੀ ਕਿਸੇ ਸਟੇਟ 'ਚ ਇੰਨੇ ਵੱਡੇ ਪੱਧਰ ਤੇ ਕਦੇ ਇਹ ਮੁਹਿੰਮ ਨਹੀਂ ਚਲਾਈ ਗਈ ਜਿਸ ਤਰ੍ਹਾਂ ਕਿ ਪੰਜਾਬ 'ਚ ਚਲਾਈ ਜਾ ਰਹੀ।
ਜੀ ਜੀ
ਨਹੀਂ ਤਾਂ ਪਿਛਲੇ ਸਮੇਂ ਤਾਂ ਇੱਕ ਬੰਦਾ ਪੁਲਿਸ ਅਫਸਰ ਫੜਦਾ ਸੀਗਾ ਦੋਸ਼ੀ ਨੂੰ, ਚਾਰ ਬੰਦੇ ਉਹਨੂੰ ਛਡਾਉਣ ਚਲੇ ਜਾਂਦੇ ਸੀ।
ਹਾਂ, ਜਿਵੇਂ ਪਿਛਲੇ ਸਮੇਂ ਦੌਰਾਨ ਨਸ਼ਾ ਜਿਹੜਾ ਹੈਗਾ ਵਧਿਆ, ਦੂਜਾ ਛੱਡ ਦਿੰਦਾ ਸੀ। ਪਰ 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 ਪੋਲੀਟੀਕਲ
ਪਰ ਇਹ ਹੁਣ ਇੱਥੇ ਸਪਸ਼ਟ ਤੌਰ ਤੇ ਕਿਹਾ ਗਿਆ ਵੀ ਨਸ਼ਿਆਂ ਦੇ ਵਿੱਚ ਕਿਸੇ ਦੀ ਸਿਫਾਰਸ਼ ਨਹੀਂ ਮੰਨੀ ਜਾਊਗੀ।
ਹੂੰ ਮੁੱਖ ਮੰਤਰੀ ਵੱਲੋਂ ਹੂੰ ਜੀ
ਜੇ ਕੋਈ ਲੀਡਰ ਜਾਂ ਕੋਈ MLA ਜਾਂ ਕੋਈ ਮੰਤਰੀ ਇਸ ਇਹਦੇ ਵਿੱਚ ਸਪੋਰਟ ਕਰਦਾ ਪਾਇਆ ਗਿਆ, ਉਹ ਪਾਰਟੀ ਤੋਂ ਬਾਹਰ ਕਰ ਦਿੱਤਾ ਜਾਊਗਾ।
ਜੀ ਜੀ
ਇਹ ਵੀ ਪਹਿਲੀ ਵਾਰੀ ਹੈ।
ਜੀ ਜੀ ਇਹ ਵੀ ਪਹਿਲੀ ਵਾਰੀ ਆ। ਪਰ ਹੁਣ ਆਪਾਂ ਜਿਹੜੀ ਗੱਲ ਕਲੋਜ਼ ਕਰਦੇ ਹਾਂ, ਸਭ ਤੋਂ ਇੱਕ ਆਖਰੀ ਗੱਲ ਕਹਿ ਕੇ, ਕਿਉਂਕਿ ਪੰਜਾਬ ਜਿਹੜੀ ਇਹ ਆ ਰਾਜਨੀਤੀ ਚੱਲੀ ਆ, ਉਹਨਾਂ ਨੂੰ ਰਾਜਨੀਤਿਕ ਲੋਕਾਂ ਨੂੰ ਸਮਝਣਾ ਚਾਹੀਦਾ, ਕਿਉਂਕਿ ਜੇਕਰ ਤੁਹਾਨੂੰ ਜਿਹੜਾ ਹੈਗਾ ਪੰਜਾਬ ਪੁਲਿਸ ਤੇ ਜਾਂ ਸ਼ੱਕ ਹੈਗੀ ਆ ਤਾਂ ਤੁਸੀਂ ਗਨਮੈਨ ਨਾ ਲਾਓ ਤੇ ਉਹਨਾਂ ਤੇ, ਕਿਉਂਕਿ ਉਹ ਵੀ ਪੰਜਾਬ ਪੁਲਿਸ ਦਾ ਹੀ ਇੱਕ ਹਿੱਸਾ ਵਾ ਜਿਹਦੀ ਸਿਕਿਉਰਿਟੀ ਦੇ ਸਹਾਰੇ ਤੁਸੀਂ ਚੱਲਦੇ ਹੋ।
ਜੀ ਜੀ
ਪਰ ਇਹ ਵੀ ਗੱਲ ਇਹਦੇ ਵਿੱਚ ਜ਼ਰੂਰੀ ਆ, ਕਿਉਂਕਿ ਪੰਜਾਬ ਦੇ ਵਿੱਚ ਜਿਵੇਂ ਪਿਛਲੀਆਂ ਸਰਕਾਰਾਂ ਸਮੇਂ ਕਈ ਕੇਸ ਜਿਹੜੇ ਹੈਗੇ ਆ ਸੀਬੀਆਈ ਨੂੰ ਦਿੱਤੇ ਗਏ ਆ, ਅਣਸੁਲਝੇ ਪਏ ਆ, ਕਿਉਂਕਿ ਇਹ ਮੁੱਖ ਮੰਤਰੀ ਦੇ ਸਿਰ ਤੇ ਜਿਹੜੀ ਸਾਰੀ ਹੁੰਦੀ ਆ ਉਂਗਲ ਉੱਠਦੀ ਹੁੰਦੀ ਆ, ਕਿਉਂਕਿ ਉਸ ਸਮੇਂ ਦੇ ਮੁੱਖ ਮੰਤਰੀਆਂ ਤੇ ਜ਼ਰੂਰ ਉਂਗਲ ਰਹੇਗੀ, ਜਿਹੜੇ ਕਿ ਜਿਵੇਂ ਮਾਤਾ ਚੰਦ ਕੌਰ ਵਰਗਾ ਜਿਹੜੇ ਨਾਮਧਾਰੀ ਮੁਖੀ ਸੀਗੀ, ਉਹਦਾ ਕਤਲ ਵੀ ਸੀਬੀਆਈ ਨੂੰ ਦਿੱਤਾ ਗਿਆ। ਹੋਰ ਵੱਡੀਆਂ ਵੱਡੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਗਗਨੇਜਾ ਜਿਹੜੇ ਆਰਐਸਐਸ ਦੇ ਮੁਖੀ ਸੀਗੇ, ਤੇ ਉਹਨਾਂ ਜਿਹੜੀਆਂ ਹੈਗੀਆਂ ਸਰਕਾਰਾਂ ਦੀਆਂ, ਭਾਜਪਾ ਦੀ, ਅਕਾਲੀ ਭਾਜਪਾ ਦੀ ਸਰਕਾਰ ਰਹੀ ਆ, ਕਾਂਗਰਸ ਦੀ ਰਹੀ ਆ, ਉਹ ਸੋਲਵ ਨਹੀਂ ਹੋਏ।
ਬੜੇ ਕੇਸ ਨੇ ਪਰਮਿੰਦਰ ਜੀ, ਪਰਮਿੰਦਰ ਜੀ ਬੜੇ ਕੇਸ ਨੇ।
ਪਰ ਇਹ ਜਿਹੜੇ ਗ੍ਰਨੇਡ ਮਾਮਲੇ ਸੀਗੇ, ਇਹ ਗ੍ਰਨੇਡਾਂ ਦੇ ਮਾਮਲੇ ਚਾਹੇ ਬਾਰਾਂ ਘੰਟੇ 'ਚ ਕੀਤਾ, ਚਾਹੇ ਬਵੰਜਾ ਘੰਟੇ 'ਚ ਕੀਤਾ, ਇਹ ਪੂਰੇ ਪ੍ਰੋਪਰ ਸੋਲਵ ਹੋ ਗਏ ਨੇ। ਇਸ ਲਈ ਜਿਹੜਾ ਹੈਗਾ ਪੰਜਾਬ ਪੁਲਿਸ ਇਸ ਲਈ ਵਧਾਈ ਦੀ ਵੀ ਹੱਕਦਾਰ ਆ, ਉਸ ਨੂੰ ਸਾਬਾਸ ਬਣਦੀ ਆ, ਤੇ ਔਰ ਸਰਕਾਰ ਨੂੰ ਵੀ, ਕਿਉਂਕਿ ਸਰਕਾਰ ਦਾ ਜਿਹੜਾ ਮੁਖੀ ਹੁੰਦਾ ਉਹ ਜੇ ਉਹਨਾਂ ਤੋਂ ਜਵਾਬ ਤਲਬੀ ਕਰਦਾ ਤਾਂ ਹੀ ਇਹ ਮਾਮਲੇ ਭਾਜੀ ਸੋਲਵ ਹੁੰਦੇ ਨੇ। ਪਰ ਇਹ ਵੀ ਆਪਾਂ ਨਾਲ ਹੀ ਆਪਾਂ ਗੱਲ ਕਰ ਦਈਏ ਕਿ ਜਿਹੜੀਆਂ ਭਾਵੇਂ ਗੁਆਂਢੀ ਮੁਲਕ ਦੀਆਂ ਇਹ ਹੈਗੀਆਂ ਸਾਜ਼ਿਸ਼ਾਂ, ਚਾਹੇ ਉਹਨਾਂ ਜਿਨ੍ਹਾਂ ਦੇ ਮਨਾਂ ਦੇ ਵਿੱਚ ਨਫ਼ਰਤ ਭਰੀ ਆ ਲੀਡਰਾਂ ਦੇ ਉਹਨਾਂ ਦੀ ਆ, ਪਰ ਪੰਜਾਬ ਦੀ ਧਰਤੀ ਤੇ ਜਿਹੜਾ ਹੈਗਾ ਉਹ ਜਿਹੜਾ ਨਫ਼ਰਤ ਦਾ ਬੀਜ ਬੀਜਿਆ ਨਹੀਂ ਜਾਂਦਾ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਪਰ ਸਭ ਲੋਕ ਜਾਣਦੇ ਆ, ਇਹ ਹੁਣ ਆਉਣ ਵਾਲੀ ਜਿਹੜੀ ਹੈਗੀ ਆ ਦੋ ਹਜ਼ਾਰ ਸਤਾਈ ਦੇ ਵਿੱਚ ਹੀ ਦੱਸਣਗੇ। ਭਾਜੀ, ਆਪਾਂ ਇਜਾਜ਼ਤ ਲੈ ਲਈਏ ਦਰਸ਼ਕਾਂ ਤੋਂ, ਸਾਨੂੰ ਦਿਓ ਇਜਾਜ਼ਤ। ਕੱਲ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਲੇਖਾ ਜੋਖਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।